ਅਸੀਂ ਅੱਜ ਮਾਵਾਂ ਧੀਆਂ ਨੇ ਬਾਈਕਾਟ ਕੀਤਾ ਹੋਇਆ ਵਾ ਜਿਉਣੇ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਉਹੀ ਗੱਲ ਹੈ ਨਾ ਕਿ ਵਲੌਗ ਵਲੌਗ ਸ਼ੂਟ ਕਰਨ ਦਾ ਟਾਈਮ ਨਹੀਂ ਲੱਗਦਾ, ਤੇ ਕਈ ਸਾਡੇ ਚਾਹਣ ਵਾਲੇ ਸਾਨੂੰ ਕਹਿੰਦੇ ਨੇ ਕਿ ਤੁਸੀਂ ਵੀਹ ਮਿੰਟ ਦਾ ਵਲੌਗ ਪਾਇਆ ਕਰੋ, ਪੰਦਰਾਂ ਮਿੰਟ ਦਾ ਪਾਉਂਦੇ ਹੋ, ਗਿਆਰਾਂ ਮਿੰਟ ਦਾ ਪਾਉਂਦੇ ਹੋ, ਟਾਈਮ ਹੀ ਨਹੀਂ ਮਿਲਦਾ। ਸੋ ਇਸ ਕਿ ਹੁਣ ਵੀ ਸ਼ਿੱਪੀਆਂ ਬਿਜ਼ੀ ਸੀ, ਉਹ ਸਟੂਡੀਓ 'ਚ ਹੀ ਸੀ, ਕੰਮ ਕਰ ਰਹੇ ਸੀ, ਤੇ ਮੈਂ ਮੇਰੀ ਜੋ ਰੂਟੀਨ ਹੁੰਦੀ ਆ, ਵਰਕ ਕਰਨਾ ਹੁੰਦਾ, ਮੈਂ ਘਰ ਦਾ ਕੰਮ ਵੀ ਕਰਨਾ ਹੁੰਦਾ ਵਾ, ਇਬਾਦਤ ਨੂੰ ਵੀ ਸਾਂਭਣਾ, ਔਰ ਉੱਤੋਂ ਜਿਹੜੇ ਦੀਦੀ ਨੇ ਸਾਡੇ ਕੰਮ ਵਾਲੇ, ਉਹ ਮਤਲਬ ਵੀਹ ਦਿਨਾਂ ਲਈ ਆਪਣੇ ਜਿੱਥੋਂ ਦੇ ਵੀ ਹੈਗੇ ਨੇ ਪਿੰਡ, ਉੱਧਰ ਗਏ ਹੋਏ ਨੇ, ਤੇ ਹੁਣ ਮੈਨੂੰ ਘਰ ਦੀ ਕਲੀਨਿੰਗ ਵੀ ਸਾ- ਕਰਨੀ ਪੈਂਦੀ ਆ। ਸੋ ਇਸ ਕਰਕੇ ਫਿਰ ਮੈਨੂੰ ਸਾਰਾ ਕੰਮ ਮੈਨੇਜ ਕਰਨਾ ਪੈਂਦਾ। ਥੋੜ੍ਹਾ ਲੇਟ ਜ਼ਰੂਰ ਹੋ ਜਾਂਦੀ ਆ, ਮੇਰਾ ਜਿਵੇਂ ਹੁਣ ਰੂਟੀਨ ਥੋੜ੍ਹੀ ਲੇਟ ਹੋ ਜਾਂਦੀ ਆ। ਹੁਣ ਵੀ ਮੈਂ ਇਬਾਦਤ ਨੂੰ ਹੁਣ ਸਵਾਤਾ ਵਾ, ਤੇ ਹੁਣ ਜਿਵੇਂ ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਡੇਢ ਵੱਜ ਗਿਆ ਵਾ, ਤੇ ਸਵੇਰ ਦਾ ਅਸੀਂ ਬ੍ਰੇਕਫਾਸਟ ਅੱਜ ਲੇਟ ਹੀ ਕੀਤਾ ਸੀ ਕਿਉਂਕਿ ਥੋੜ੍ਹਾ ਲੇਟ ਹੋ ਗਏ ਸੀ। ਤੇ ਹਾਂ, ਸਵੇਰੇ ਪੋਹਾ ਬਣਾ ਲਿਆ ਸੀ, ਤੇ ਹੁਣ ਮੈਂ ਫਰੂਟ ਕੱਟਣ ਲੱਗੀ ਸੀ, ਨਾਲੇ ਮੈਂ ਸ਼ਿੱਪੀ ਨੂੰ ਦੇ ਆਉਂਦੀ ਅੰਦਰ, ਤੇ ਨਾਲੇ ਮੈਂ ਮੈਂ ਖੁਦ ਖਾ ਲੈਂਦੀ ਹਾਂ ਫਰੂਟ ਖਾ ਕੇ, ਫਿਰ ਨਾਲ ਹੀ ਸਬਜ਼ੀ ਵਗੈਰਾ ਬਣਾ ਲਈ। ਸਬਜ਼ੀ ਭਿੰਡੀਆਂ ਬਣਾਈਆਂ ਸੀ ਮੈਂ ਰਾਤੀ, ਤੇ ਸ਼ਿੱਪੀ ਨੇ ਰਾਤੀ ਰੋਟੀ ਨਹੀਂ ਖਾਧੀ, ਕਹਿੰਦੇ ਮੈਂ ਇਕੱਲਾ ਸੈਲਡ ਹੀ ਖਾਣਾ ਵਾ, ਤੇ ਭਿੰਡੀਆਂ ਦੀ ਸਬਜ਼ੀ ਪਈ ਆ, ਮੈਂ ਨਾਲ ਮਸਰਾਂ ਮੂੰਗੀ ਮਸਰਾਂ ਦੀ ਦਾਲ ਬਣਾ ਲੈਣੀ ਆ ਸੀਟੀ ਮਰਵਾ ਕੇ। ਮੈਂ ਮਤਲਬ ਜਿੱਦਾਂ ਮੰਨ ਲਓ ਕੋਈ ਸਬਜ਼ੀ ਹੁੰਦੀ, ਉਹਦੇ ਨਾਲ ਜਿਵੇਂ ਕੋਈ ਦਾਲ ਬਣਾਉਣੀ ਹੁੰਦੀ, ਮੈਂ ਕੋਈ ਲਸ ਲਸਣ, ਗੰਢਾ, ਪਿਆਜ਼ ਕੁਛ ਨਹੀਂ ਪਾਉਂਦੀ ਹੈਗੀ, ਜਿਵੇਂ ਹੈ ਨਾ ਟਮਾਟਰ ਵਗੈਰਾ ਕੁਛ ਨਹੀਂ। ਮੈਂ ਬਸ ਸਿੰਪਲ ਲੂਣ, ਮਿਰਚ, ਮਸਾਲਾ ਪਾ ਕੇ ਸੀਟੀ ਮਰਵਾ ਲੈਣੀ ਆ ਦੋ, ਤੇ ਬਾਅਦ ਵਿੱਚ ਕੜਛੀ 'ਚ ਦੇਸੀ ਘਿਓ ਪਾ ਕੇ ਉਹਦੇ ਵਿੱਚ ਜੀਰਾ ਪਾ ਕੇ ਉਹਨੂੰ ਥੋੜ੍ਹਾ ਜਿਹਾ ਭੁੰਨ ਲੈਂਦੀ ਹਾਂ ਗੈਸ 'ਤੇ, ਨਾਲ ਦੀ ਨਾਲ ਫਿਰ ਉਹਨੂੰ ਉਹ ਕੜਛੀ ਜਿਹੜੀ ਆ ਘਿਓ ਵਾਲੀ ਉਹਦੇ 'ਚ ਹੀ ਕੁੱਕਰ 'ਚ ਹੀ ਪਾ ਕੇ ਤੇ ਬਸ ਇਹ ਵਾਲੀ ਦਾਲ ਬਣਾ ਲੈਣੀ ਜਦੋਂ ਸਬਜ਼ੀ ਬਣੀ ਹੁੰਦੀ ਨਾਲ। ਜਦੋਂ ਇਕੱਲੀ ਦਾਲ ਖਾਣੀ ਹੁੰਦੀ ਆ ਉਦੋਂ ਤੜਕਾ ਲਾ ਲੈਂਦੀ ਆ, ਅਦਰਵਾਈਜ਼ ਜਦੋਂ ਕੋਈ ਸਬਜ਼ੀ ਨਾਲ ਦਾਲ ਖਾਣੀ ਹੁੰਦੀ ਫਿਰ ਇੱਦਾਂ ਹੀ ਖਾ ਲੈਂਦੇ ਆ। ਤੇ ਚਲੋ, ਪਾਰਸਲ ਆਇਆ ਇਬਾਦਤ ਦਾ। ਮੈਂ ਨਾ ਇਬਾਦਤ ਦੇ ਨਾ ਨਾਈਟ ਸੂਟ ਆਰਡਰ ਕੀਤੇ ਸੀ। ਜਿਵੇਂ ਹੁਣ ਗਾੜੀ ਮਤਲਬ ਹੁਣ ਏਸੀ ਵੀ ਚਲਾਇਆ ਕਰਾਂਗੇ, ਅਜੇ ਤਾਂ ਆਪਾਂ ਏਸੀ ਨਹੀਂ ਸ਼ੁਰੂ ਕੀਤਾ ਹੈਗਾ ਹਨਾ, ਜਿੱਦਾਂ ਮੰਨ ਲਓ ਹੁਣ ਜ਼ਿਆਦਾ ਗਰਮੀ ਹੋਊਗੀ ਤੇ ਏਸੀ ਚਲਾ ਚਲਾਇਆ ਕਰਾਂਗੇ। ਤੇ ਮੈਂ ਨਾ ਉਹਦੇ ਨਾਈਟ ਸੂਟ ਨੂੰ ਆਰਡਰ ਕੀਤੇ ਸੀ ਫੁੱਲ ਬਾਜੂ ਵਾਲੇ, ਕਿਉਂਕਿ ਇਹ ਨਾ ਰਾਤ ਨੂੰ ਕਈ ਵਾਰੀ ਨਾ ਮਤਲਬ ਆਪਣੇ ਤੋਂ ਕੰਬਲ ਉਤਾਰ ਲੈਂਦੀ ਆ ਜਾਂ ਜੋ ਵੀ ਇਹਦੇ ਉੱਪਰ ਦੇ ਨੇ ਉਤਾਰ ਲੈਂਦੀ। ਇਸ ਕਰਕੇ ਮੈਨੂੰ ਫਿਰ ਇਹ ਹੁੰਦਾ ਕਿ ਜੇ ਮੰਨ ਲਓ ਇਹਦੀਆਂ ਅੱਧੀਆਂ ਬਾਹਾਂ ਤੇ ਮੈਂ ਨਾਈਟ ਸੂਟ ਮੰਗਵਾਉਂਦੀ ਹਾਂ ਤੇ ਫਿਰ ਇਹ ਬਾਹਾਂ ਬਾਹਰ ਰੱਖਿਆ ਕਰੂਗੀ। ਹੁਣ ਬੱਚਾ ਹੁਣ ਸਾਨੂੰ ਵੀ ਗੂੜੀ ਨੀਂਦ 'ਚ ਹੁੰਦਾ, ਕਈ ਵਾਰੀ ਪ- ਨਹੀਂ ਪਤਾ ਲੱਗਦਾ ਹਨਾ। ਸੋ ਇਸ ਕਰਕੇ ਮੈਂ ਨਾਈਟ ਸੂਟ ਮੰਗਵਾਏ ਸੀ। ਮੈਨੂੰ ਕਈਆਂ ਨੇ ਮੈਨੂੰ ਮਤਲਬ ਇੰਸਟਾਗ੍ਰਾਮ 'ਤੇ ਦੀਦੀਆਂ ਨੇ ਮੈਨੂੰ ਪੁੱਛਿਆ ਸੀ ਕਿ ਤੁਸੀਂ ਮਤਲਬ ਇਬਾਦਤ ਦੇ ਕੱਪੜੇ ਕਿੱਥੋਂ ਲੈਂਦੇ ਨੇ। ਮੈਂ ਕੋਈ ਇੱਥੇ ਪ੍ਰਮੋਸ਼ਨ ਨਹੀਂ ਕਰਦੀ ਤੇ ਨਾ ਹੀ ਮੈਂ ਕੋਈ ਇੱਥੇ ਜਿਵੇਂ ਕਈ ਕਹਿ ਦਿੰਦੇ ਤੁਸੀਂ ਦਿਖਾਵਾ ਕਰਦੇ ਹੋ, ਮੈਂ ਉਹ ਨਹੀਂ। ਹਰ ਇੱਕ ਦੀ ਇੱਕ ਆਪਣੀ ਆਪਣੀ ਚੋਇਸ ਹੁੰਦੀ ਹੈ ਹਨਾ। ਮੈਨੂੰ ਆਪਣੀ ਜੋ ਧੀ ਲਈ, ਮੈਨੂੰ ਆਪਣੇ ਬੱਚੇ ਲਈ ਮੈਨੂੰ ਜੋ ਅੱਛਾ ਲੱਗਦਾ ਮੈਂ ਉਹ ਕਰੂੰਗੀ, ਤੇ ਹਰ ਕੋਈ ਮਾਂ ਪਿਓ ਜੋ ਉਹਦੇ ਬੱਚੇ ਲਈ ਅੱਛਾ ਲੱਗਦਾ ਉਹ ਉਹੀ ਕਰਦਾ ਵਾ। ਮੈਂ ਕਦੇ ਇਹ ਨਹੀਂ ਕਹਿੰਦੀ ਕਿ ਬ੍ਰੈਂਡ ਦੇ ਹੀ ਖਰੀਦਣੇ ਚਾਹੀਦੇ ਨੇ ਬੱਚਿਆਂ ਦੇ ਕੱਪੜੇ। ਮੈਂ ਨੋਰਮਲ ਸ਼ੋਪ ਤੋਂ ਵੀ ਲੈਂਦੀ ਹਾਂ, ਰਾਜਪੁਰੇ ਨੋਰਮਲ ਦੁਕਾਨਾਂ, ਉੱਥੋਂ ਵੀ ਇਹਦੀ ਸ਼ੋਪਿੰਗ ਕਰਦੀ ਹਾਂ।
ਤੇ ਹਾਂ, ਫਸਟ ਕਰਾਈ ਜਿਹੜੀ ਔਨਲਾਈਨ ਆ, ਉੱਥੋਂ ਸਸਤੇ ਮਿਲਦੇ ਨੇ, ਮੈਂ ਉੱਥੋਂ ਸ਼ੋਪਿੰਗ ਕਰ ਲੈਂਦੀ ਹਾਂ। ਕਈ ਵਾਰੀ ਜਿੱਦਾਂ ਮੰਨ ਲਓ ਅਸੀਂ ਜਾਂਦੇ ਹਾਂ ਉੱਥੇ ਸਟੋਰ 'ਤੇ, ਕਈ ਵਾਰੀ ਵਿਜ਼ਿਟ ਕਰ ਰਹੇ ਹੁੰਦੇ ਕੋਈ ਚੀਜ਼ ਲੈਣ ਵਾਸਤੇ, ਉੱਥੋਂ ਕੋਈ ਚੀਜ਼ ਪਸੰਦ ਆ ਜਾਏ ਤਾਂ ਲੈ ਲੈਂਦੀ ਹਾਂ। ਅਰੇ ਇਹ ਨਹੀਂ ਹੈ ਕਿ ਸਪੈਸ਼ਲ ਬ੍ਰੈਂਡ ਹੀ ਪਵਾਉਣਾ ਇਬਾਦਤ ਨੂੰ, ਨਹੀਂ, ਇੱਦਾਂ ਦਾ ਕੁਛ ਨਹੀਂ। ਮੈਂ ਹਰ ਤਰ੍ਹਾਂ ਤੋਂ ਕੱਪੜੇ ਲੈ ਲੈਂਦੀ ਹਾਂ, ਹਰ ਤਰ੍ਹਾਂ ਦੀਆਂ ਚੀਜ਼ਾਂ ਲੈਂਦੀ ਹਾਂ ਉਹਦੇ ਵਾਸਤੇ। ਅਤੇ ਬਾਕੀ ਮੈਨੂੰ ਕਿਸੇ ਨੇ ਕਮੈਂਟ ਕਰਕੇ ਵੀ ਪੁੱਛਿਆ ਸੀ ਕਿ ਤੁਸੀਂ ਇਬਾਦਤ ਨੂੰ ਕਿਹੜੇ ਪ੍ਰੋਡਕਟ ਯੂਜ਼ ਕਰਦੇ ਆ। ਮੈਂ ਉਹ ਵੀ ਕਰੂੰਗੀ ਕਿਸੇ ਦਿਨ, ਮਤਲਬ ਵਲੋਗ ਬਣਾਉਂਗੀ ਇਬਾਦਤ ਦੇ ਸਾਰੇ, ਜੋ ਵੀ ਉਹਦੇ ਬਾਥ ਪ੍ਰੋਡਕਟ ਆ, ਜਾਂ ਮੰਨ ਲਓ ਉਹਨੂੰ ਕਿਹੜੀ ਕਰੀਮ ਯੂਜ਼ ਕਰਦੀ ਆ, ਬੋਡੀ ਲੋਸ਼ਨ ਕਿਹੜਾ ਲਾਉਂਦੀ ਆ, ਜੋ ਵੀ ਆ ਹੈ ਨਾ, ਮੈਂ ਉਹ ਕਰੂੰਗੀ ਦੁਬਾਰਾ ਸ਼ੂਟ ਕਿਸੇ ਦਿਨ। ਫਿਲਹਾਲ ਆਪਾਂ ਲੇਟ ਆ, ਫਿਲਹਾਲ ਆਪਾਂ ਫਰੂਟ ਕੱਟਦੇ ਹਾਂ। ਮੈਂ ਵਿਖਾਉਂਦੀ ਹਾਂ, ਇਬਾਦਤ ਸੌਂ ਰਹੀ ਆ। ਇਬਾਦਤ ਦੇ ਖਿਡੌਣੇ ਇੱਦਾਂ ਹੀ ਪਏ ਆ ਇੱਥੇ। ਖੇਡ ਰਹੀ ਸੀ ਮੇਰੇ ਨਾਲ, ਮੈਂ ਉਹਨੂੰ ਖਿਡਾ ਰਹੀ ਸੀ। ਇਹ ਇਹਦਾ ਡਮਰੂ ਵਜਾਉਣ ਵਾਲਾ, ਇਹ ਡਮਰੂ ਵੱਜਦਾ, ਉਹਨੂੰ ਬੜੀ ਵੇਖ ਕੇ ਖੁਸ਼ ਹੁੰਦੀ ਹੈ। ਤੇ ਇਹ ਬੋਲਾਂ ਪਾ ਪਾ ਜਦੋਂ ਮੈਂ ਪਾਉਂਦੀ ਹਾਂ ਇਹਦੇ ਵਿੱਚ, ਉਦੋਂ ਫੜਨ ਨੂੰ ਫਿਰਦੀ ਹੈ ਮੈਂ ਫੜਾਂ, ਬਟ ਅਜੇ ਫੜਦੀ ਨਹੀਂ ਅਜੇ ਨਾ, ਸਪੋਰਟ ਨਹੀਂ ਲੈਂਦੀ ਆਪਣੇ ਹੱਥ 'ਚ। ਸੌਂ ਰਹੀ ਬੜੇ ਮਜ਼ੇ ਨਾਲ। ਇਹ ਝੂਲਾ ਬਹੁਤ ਕੰਮ ਦਾ, ਇਹਦੇ 'ਚ ਬੱਚਾ ਸੁੱਤਾ ਰਹਿੰਦਾ ਵਾ। ਉੱਧਰ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਨੇ। ਚਲੋ ਹੁਣ ਪਹਿਲਾਂ ਫਰੂਟ ਕੱਟ ਲਈਏ, ਫਰੂਟ ਦੇ ਦਈਏ ਸ਼ਿੱਪੀ ਨੂੰ ਕੱਟ ਕੇ। ਜੇ ਮੇਰੇ ਰਸੋਈ 'ਚ ਸਾਰਾ ਅਸਤ ਵਸਤ ਹੋਇਆ, ਸਵੇਰ ਦੇ ਭਾਂਡੇ ਭੁੰਡੇ, ਕੋਈ ਆਇਆ ਸੀ, ਉਹਨਾਂ ਨੂੰ ਚਾਹ ਵਗੈਰਾ ਵੀ ਬਣਾ ਕੇ ਦਿੱਤੀ ਸੀ। ਹੁਣ ਮੈਂ ਸਾਰੀ ਰਸੋਈ ਨੀਟ ਐਂਡ ਕਲੀਨ ਕਰ ਲਾਂ। ਸਭ ਤੋਂ ਪਹਿਲਾਂ ਫਰੂਟ ਕੱਟ ਕੇ ਸ਼ਿੱਪੀ ਨੂੰ ਦੇ ਕੇ ਆਵਾਂ, ਤੇ ਨਾਲੇ ਮੈਂ ਖੁਦ ਖਾਵਾਂ। ਲਓ ਜੀ, ਮੈਂ ਸ਼ਿੱਪੀ ਨੂੰ ਫਰੂਟ ਦੇਵਾਂ ਅੰਦਰ, ਕਿਉਂਕਿ ਸ਼ਿੱਪੀ ਕੰਮ ਕਰ ਰਹੇ ਨੇ। ਆਹ ਲਓ ਫਰੂਟ। ਮੈਂ ਸ਼ਿੱਪੀ ਨੂੰ ਅੰਦਰ ਫਰੂਟ ਦੇ ਆਈ ਆ। ਮੈਂ ਸ਼ਿੱਪੀ ਨੂੰ ਨਹੀਂ ਬੁਲਾਉਣਾ ਕਿਉਂਕਿ ਮੈਂ ਸ਼ਿੱਪੀ ਨਾਲ ਲੜੀ ਹੋਈ ਆ, ਇਸ ਕਰਕੇ ਮੈਂ ਬੁਲਾ ਬੁਲਾਇਆ ਨਹੀਂ ਆ। ਬਸ ਤੁਹਾਨੂੰ ਦਿਖਾਤਾ ਵੀ ਉਹ ਅੰਦਰ ਕੰਮ ਕਰ ਰਹੇ ਨੇ ਤੇ ਫਰੂਟ ਉਹਨਾਂ ਨੂੰ ਦੇ ਆਈ ਆ। ਸਵੇਰੇ ਬ੍ਰੇਕਫਾਸਟ ਵੀ ਦੇ ਦਿੱਤਾ ਸੀ, ਸਵੇਰੇ ਵੀ ਨਹੀਂ ਬੋਲਿਆ, ਹੁਣ ਵੀ ਨਹੀਂ ਬੋਲੇ ਆਪਾਂ। ਹੋ ਜਾਂਦੀ ਆ ਕਦੇ ਕਦੇ ਲੜਾਈ, ਆਪਾਂ ਲੜ ਪੈਂਦੇ ਹੁੰਦੇ ਆ, ਕੋਈ ਗੱਲ ਨਹੀਂ। ਚਲੋ ਹੁਣ ਮੈਂ ਵੀ ਫਰੂਟ ਖਾ ਲਾਂ ਪਹਿਲਾਂ, ਫਿਰ ਤੁਹਾਨੂੰ ਵਿਖਾਉਂਦੀ ਹਾਂ ਮੈਂ ਜਿਹੜੇ ਇਬਾਦਤ ਦੇ ਨਾਈਟ ਸੂਟ ਮੰਗਾਏ ਆ। ਖਾਣਾ ਵਗੈਰਾ ਬਣ ਗਿਆ, ਹੁਣ ਮੈਂ ਖਾ ਲਾਂ। ਪੌਣੇ ਤਿੰਨ ਦਾ ਟਾਈਮ ਹੋ ਗਿਆ ਵਾ। ਇਬਾਦਤ ਅਜੇ ਵੀ ਸੁੱਤੀ ਆ ਤੇ ਸ਼ਿੱਪੀ ਨੂੰ ਮੈਂ ਪੁੱਛ ਆਈ, ਸ਼ਿੱਪੀ ਕਹਿੰਦੇ ਮੈਂ ਮਤਲਬ ਜੇ ਖਾਣਾ ਨਹੀਂ ਖਾਣਾ ਹੈਗਾ, ਲੇਟ ਖਾਣਾ ਹੋਊਗਾ ਉਹਨਾਂ ਨੇ, ਤੇ ਮੈਂ ਤਾਂ ਖਾਵਾਂ। ਦਾਲ ਜਿਹੜੀ ਇੱਦਾਂ ਬਣਦੀ ਆ ਨਾ, ਬਹੁਤ ਸਵਾਦ ਬਣਦੀ, ਜਿਵੇਂ ਕਈ ਵਾਰੀ ਲੰਗਰ ਦੇ ਵਿੱਚ ਦਾਲ ਬਣੀ ਹੁੰਦੀ ਨਾ, ਉੱਦਾਂ ਹੀ ਮਤਲਬ ਦੇਸੀ ਘਿਓ ਦਾ ਤੜਕਾ ਜਿਹਾ ਲਾ ਕੇ, ਤਾਂ ਉੱਦਾਂ ਦਾ ਫਲੇਵਰ ਆ ਰਿਹਾ, ਬਹੁਤ ਟੇਸਟੀ। ਤੇ ਭਿੰਡੀਆਂ ਮੇਰੀਆਂ ਫੇਵਰਟ ਨੇ ਬਹੁਤ ਜ਼ਿਆਦਾ। ਤੇ ਹੁਣ ਮੈਂ ਰੋਟੀ ਖਾਵਾਂ ਤੇ ਰੋਟੀ ਖਾ ਕੇ ਫਿਰ ਥੋੜ੍ਹਾ ਚਿਰ, ਜਦੋਂ ਉਹੀ ਗੱਲ ਹੋ ਗਈ ਨਾ, ਅੱਗੇ ਮੈਂ ਦੁਪਹਿਰ ਦੇ ਟਾਈਮ ਸੋ ਜਾਂਦੀ ਹੁੰਦੀ ਸੀ, ਹੁਣ ਜਿੱਦਾਂ ਦੁਪਹਿਰ ਦੇ ਟਾਈਮ ਮੈਂ ਸੌਣਾ ਹੁੰਦਾ, ਥੋੜ੍ਹਾ ਜਿਹਾ ਘੰਟਾ ਕੁ ਮੰਨ ਲਓ ਥੋੜ੍ਹਾ ਰੈਸਟ ਕਰਨੀ ਹੁੰਦੀ ਆ, ਉਦੋਂ ਤੱਕ ਇਬਾਦਤ ਨੇ ਉੱਠ ਜਾਣਾ ਹੁੰਦਾ ਤੇ ਫਿਰ ਇਬਾਦਤ ਦੇ ਨਾਲ ਖੇਡਣ ਲੱਗ ਜਾਈਦਾ ਵਾ, ਹੈ ਨਾ। ਉਹਨੂੰ ਉਹਦੇ ਨਾਲ ਖੇਡਣਾ ਵੀ ਬਹੁਤ ਜ਼ਰੂਰੀ ਆ।
ਹੁਣ ਜਿਵੇਂ ਸੌਂ ਰਹੀ ਹੈ, ਇਸ ਟਾਈਮ ਤੇ ਮੈਨੂੰ ਇਹ ਹੁੰਦਾ ਕਿ ਮੈਂ ਕੰਮ ਕਰ ਲਵਾਂ, ਸੁੱਤੇ ਸੁੱਤੇ ਜੋ ਲਾਹਾ ਖੱਟਿਆ ਜਾਂਦਾ ਵਾ ਖੱਟ ਲੈਣਾ ਚਾਹੀਦਾ ਵਾ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਜਿੱਥੇ ਮਤਲਬ ਆਪਾਂ ਹੁਣ ਜਿਵੇਂ ਫਿਫਥ ਮੰਥ ਕੰਪਲੀਟ ਹੋਣ ਵਾਲਾ, ਮਤਲਬ ਚਲੋ ਪਤਾ ਹੀ ਨਹੀਂ ਚੱਲਿਆ, ਟੱਚ ਵੁੱਡ ਹੈ ਨਾ, ਵੀ ਕਿਵੇਂ ਟਾਈਮ ਨਿਕਲਦਾ ਜਾ ਰਿਹਾ। ਇਬਾਦਤ ਦੇ ਨਾਲ ਇੰਜੋਏ ਕਰ ਰਹੇ ਹਾਂ ਆਪਾਂ ਆਪਣੀ ਲਾਈਫ ਨੂੰ। ਇੱਕ ਨਵਾਂ ਮਤਲਬ ਇੱਕ ਦਸੰਬਰ ਤੋਂ ਜਿਵੇਂ ਕਹਿ ਦਈਏ ਕਿ ਸਾਡੀ ਲਾਈਫ ਟੋਟਲੀ ਚੇਂਜ ਹੋ ਗਈ ਆ ਅਤੇ ਵਧੀਆ ਲੱਗਦਾ ਵਾ। ਇਹ ਨਹੀਂ ਕਹਿ ਸਕਦੇ ਕਿ ਨਹੀਂ ਆਪਾਂ ਮਤਲਬ ਬੋਰ ਹੋ ਰਹੇ ਹਾਂ ਜਾਂ ਕੁਛ ਨਹੀਂ। ਬਹੁਤ ਜ਼ਿਆਦਾ ਜਿਵੇਂ ਕਹਿੰਦੇ ਨਾ ਇੱਕ ਜ਼ਿੰਦਗੀ ਦੇ ਵਿੱਚ ਇੱਕ ਰੰਗੀਨ, ਮੈਨੂੰ ਹਿੰਮਤ, ਮੈਂ ਲਾਸਟ ਟਾਈਮ ਜਦੋਂ ਅਸੀਂ ਸਪੇਨ ਗਏ ਸੀ, ਮੈਨੂੰ ਹਿੰਮਤ ਕਹਿੰਦੀ ਸੀ ਕਿ ਜਦੋਂ ਤੁਹਾਡੀ ਲਾਈਫ ਦੇ ਵਿੱਚ ਜਦੋਂ ਥਰਡ ਪਰਸਨ ਆਉਂਦਾ ਵਾ, ਜਿਵੇਂ ਬੱਚਾ ਆਉਂਦਾ, baby girl ਆ ਚਾਹੇ ਬੇਬੀ ਬੁਆਏ, ਕੋਈ ਵੀ ਬੇਬੀ ਆਉਂਦਾ ਵਾ, ਤੁਹਾਡੀ ਲਾਈਫ ਚੇਂਜ ਹੁੰਦੀ ਆ ਔਰ ਇੰਨੀ ਜ਼ਿਆਦਾ ਮਤਲਬ ਤੁਹਾਡੀ ਲਾਈਫ ਸੋਹਣੀ ਹੋ ਜਾਂਦੀ ਆ। ਠੀਕ ਆ, ਬੱਚੇ ਛੋਟੇ ਬੱਚੇ ਕਈ ਵਾਰੀ ਤੰਗ ਵੀ ਕਰਦੇ ਨੇ, ਪਰੇਸ਼ਾਨ ਵੀ ਕਰਦੇ ਨੇ, ਮੈਂ ਨਹੀਂ ਕਹਿੰਦੀ ਨਹੀਂ ਕਰਦੇ, ਪਰ ਜਿਹੜੀ ਉਹ ਲਾਈਫ ਹੁੰਦੀ ਆ ਨਾ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਅਤੇ ਜੇ ਉਹਨੇ ਮੈਨੂੰ ਇਹ ਕਿਹਾ ਸੀ, ਜਿਉਂ ਜਿਉਂ ਹੁੰਗਾਰੇ ਭਰੂਗੀ, ਜਿਉਂ ਜਿਉਂ ਉਹ ਗੱਲਾਂ ਕਰਨ ਲੱਗ ਜੂ, ਉਹ ਤੁਹਾਡੇ ਨਾਲ ਤੁਹਾਨੂੰ ਹੋਰ ਜ਼ਿਆਦਾ ਮਜ਼ਾ ਆਊ, ਕਿਉਂਕਿ ਤੁਹਾਨੂੰ ਲੱਗਣ ਲੱਗ ਜਾਊਗਾ ਵੀ ਸਾਡੇ ਨਾਲ ਹੁਣ ਗੱਲ ਕਰ ਰਹੀ ਹੈ, ਫਿਰ ਬੈਠਣ ਲੱਗ ਜੂਗੀ, ਹੋਰ ਜ਼ਿਆਦਾ ਵਧੀਆ ਲੱਗਦਾ। ਚਲੋ ਵਧੀਆ ਲੱਗਦਾ ਇੱਦਾਂ, ਸਹੀ ਗੱਲ ਆ। ਸੁੱਤੀ ਆ ਬੜੇ ਮਜ਼ੇ ਨਾਲ। ਜਦੋਂ ਕਈ ਵਾਰੀ ਜ਼ਿਆਦਾ ਲੰਬਾ ਚਿਰ ਸੌਂਦੀ ਨਾ, ਫਿਰ ਇੱਦਾਂ ਹੁੰਦਾ, ਹਾਏ ਇੰਨਾ ਚਿਰ ਸੁੱਤੀ ਕਿਉਂ, ਉੱਠੇ ਛੇਤੀ ਖੇਡੀਏ ਇਹਦੇ ਨਾਲ।
ਮੇਰੀ ਮਿੱਠੋ ਜੀ, ਮੇਰੀ ਸੋਹਣੀ ਮਿੱਠੋ, ਮੇਰੀ ਗੁੱਗਲੋ ਜੀ।
ਚਲੋ ਮੈਂ ਰੋਟੀ ਖਾ ਲਵਾਂ। ਇਹ ਦੇਖੋ ਦਾਲ, ਦਹੀਂ ਦੇ ਵਿੱਚ ਮੈਂ ਕਾਲੀ ਮਿਰਚ ਤੇ ਕਾਲਾ ਨਮਕ ਪਾ ਕੇ ਖਾਂਦੀ ਹਾਂ, ਮੈਨੂੰ ਮਤਲਬ ਟੇਸਟੀ ਲੱਗਦਾ ਵਾ। ਚਲੋ ਹੁਣ ਮੈਂ ਰੋਟੀ ਖਾ ਲਾਂ, ਮੇਰੀ ਰੋਟੀ ਠੰਡੀ ਹੋ ਜਾਏ ਜਾਂ ਅੱਜ ਤੋਂ ਪਹਿਲਾਂ ਇਬਾਦਤ ਉੱਠ ਜੇ, ਫਿਰ ਮਿਲਦੀ ਹਾਂ।
ਇਬਾਦਤ ਉੱਠ ਗਿਆ, ਸੋਨਾ ਬੇਬੀ ਉੱਠ ਗਿਆ। ਉਈ ਉਈ। ਨੀਂਦਾਂ ਪੂਰੀਆਂ ਕਰ ਲਈਆਂ ਸੀ ਹੈ ਸੋਨੇ ਨੇ? ਨੀਂਦਾਂ ਪੂਰੀਆਂ ਕਰ ਲਈਆਂ ਸੀ? ਦੱਸੋ, ਉੱਠ ਗਿਆ ਸੀ ਸੋਨਾ ਬੇਬੀ? ਖੇਡੂਗਾ ਹੁਣ ਇਬਾਦਤ। ਓਏ ਹੋਏ ਓਏ ਹੋਏ ਓਏ ਹੋਏ, ਇਬਾਦਤ ਖੇਡੇਗਾ। ਚਾ ਓਏ, ਹਾਂਜੀ ਹਾਂਜੀ, ਕੀ ਕਹਿ ਰਹੇ ਹੋ? ਬੋਲ ਕੇ ਦੱਸੋ ਕੀ ਕਹਿ ਰਹੇ ਹੋ? ਹਾਂ, ਕੀ ਕਹਿ ਰਹੇ ਹੋ? ਆਏ ਹਾਏ ਆਏ ਹਾਏ ਆਏ ਹਾਏ, ਖੇਡਣਾ ਹੁਣ ਇਬਾਦਤ ਨੇ। ਖੇਡੋ, ਚਲੋ ਖੇਡੋ। ਬੋਲ ਰਹੇ, ਕੁਛ ਕਹਿ ਰਹੀ ਹੈ ਇਬਾਦਤ ਆਪਣੇ ਵੱਲੋਂ। ਖਿਡੌਣੇ ਪਏ, ਚਲੋ ਖੇਡਦੇ ਹਾਂ ਆਪਾਂ ਹੁਣ ਇਹਦੇ ਨਾਲ, ਠੀਕ ਆ? ਹੁਣ ਆਪਾਂ ਖੇਡੀਆਂ ਕਰਦੇ ਆ। ਆਹੋ, ਲਓ ਜੀ, ਇਬਾਦਤ ਦੇ ਜਿਹੜੇ ਮੈਂ ਇਹ ਨਾਈਟ ਸੂਟ ਮੰਗਾਏ ਸੀ ਨਾ, ਇਹ ਆਹ ਵਾਲੇ ਨੇ। ਇਹ ਜਿਵੇਂ ਸੂਟ ਆ ਪੂਰਾ, ਇਹ ਟੀ-ਸ਼ਰਟ ਆ, ਇਹ ਪਜਾਮਾ ਵਾ, ਕਾਟਨ ਦਾ ਸਟੱਫ ਆ। ਤੇ ਦੋ ਮੰਗਾਏ ਸੀ ਕਿਉਂਕਿ ਦੋ ਮਤਲਬ ਇਕੱਠਾ ਸੈੱਟ ਮਿਲ ਰਿਹਾ ਸੀ ਦੋ ਦਾ, ਸਸਤੇ ਸੀ। ਇੱਕ ਆਹ ਵਾਲਾ ਵਾ,
ਇਹਦੇ ਨਾਲ ਰੈੱਡ ਕਲਰ ਦੀ ਪਜਾਮੀ ਆ। ਇਹ ਦੋ ਇਕੱਠਾ ਸੈੱਟ ਮਿਲ ਰਿਹਾ ਸੀ ਤੇ ਮੈਨੂੰ ਸੋਹਣੇ ਲੱਗੇ ਤੇ ਮੈਂ ਮੰਗਾ ਲਏ। ਤੇ ਇੱਕ ਮੈਂ ਵੈਸੇ ਹੀ ਉਦਾਂ ਹੀ ਘਰੇ ਪਾਉਣ ਪਾਉਣ ਵਾਸਤੇ, ਜਿੱਦਾਂ ਮੰਨ ਲਓ ਇਹ ਖੇਡਦੀ ਰਹਿੰਦੀ। ਇੱਕ ਮੈਂ ਆਹ ਮੰਗਵਾਇਆ ਸੀ ਨਿੱਕਰ ਵਾਲਾ ਸੂਟ, ਇਹ ਵੀ ਮੈਨੂੰ ਬੜਾ ਸੋਹਣਾ ਲੱਗਾ ਸੀ ਨਿੱਕਰ। ਨਿੱਕਰ। ਓਏ ਹੋਏ ਹੋਏ ਹੋਏ, ਹਾਂਜੀ, ਤੁਹਾਡੇ ਸੂਟ ਦਿਖਾ ਰਹੀ ਤਾਂ ਖੁਸ਼ ਹੋ ਰਹੇ ਹੋ, ਚੀਕਾਂ ਮਾਰ ਰਹੇ ਹੋ? ਹਾਂਜੀ, ਕੀ ਕਹਿਣਾ ਦੱਸੋ, ਦੱਸੋ ਦੱਸੋ, ਜਲਦੀ ਦੱਸੋ, ਦੱਸੋ ਕੀ ਕਹਿਣਾ ਆਪਣੇ ਸਬਸਕ੍ਰਾਈਬਰਸ ਨੂੰ? ਸਾਰੇ ਇਬਾਦਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ, ਦੱਸੋ ਕੀ ਕਹਿਣਾ ਏ? ਦੱਸ ਦੋ, ਦੱਸ ਦੋ ਕੀ ਕਹਿਣਾ, ਕੀ ਕਹਿਣਾ, ਕੀ ਕਹਿਣਾ? ਇਹ ਵਾਲਾ ਨਿੱਕਰ ਵਾਲਾ ਸੂਟ ਆ, ਇਹ ਵੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ ਸੀ ਤੇ ਬਿਲਕੁਲ ਸਸਤਾ ਸੀ, ਢਾਈ ਸੌ ਦਾ ਸੀ, ਪਤਾ ਨਹੀਂ ਦੋ ਸੌ ਇੰਨੇ ਕੁ ਦਾ ਮਿਲਿਆ ਸੀ ਮੈਨੂੰ ਇਹ ਫਸਟ ਕਰਾਈ ਤੋਂ। ਮੈਂ ਪਹਿਲਾਂ ਵੀ ਕਿਹਾ, ਜਿਹੜੀ ਫਸਟ ਕਰਾਈ ਆਨਲਾਈਨ ਆ ਨਾ, ਉੱਥੋਂ ਸ਼ਾਪਿੰਗ ਕਰਦੇ ਆ ਬਹੁਤ ਸਸਤੇ ਰੇਟ ਮਿਲਦਾ ਵਾ ਕੱਪੜਿਆਂ ਦਾ, ਕਿਸੇ ਵੀ ਚੀਜ਼ ਦਾ, ਕੋਈ ਵੀ ਚੀਜ਼ ਮੰਗਾਉਣੀ ਹੈ, ਮਤਲਬ ਸਸਤਾ ਸਸਤਾ ਮਿਲ ਜਾਂਦਾ ਉਹਦੇ ਤੇ ਸਮਾਨ। ਤੇ ਮੈਂ ਇਹ ਦੋ, ਮੈਂ ਕਿਹਾ, ਮੈਂ ਪਹਿਲਾਂ ਦੋ ਹੀ ਮੰਗਾ ਕੇ ਵੇਖੀ ਸੀ, ਮੈਂ ਕਿਹਾ ਚੱਲ ਇੱਕ ਵਾਰੀ ਪਤਾ ਚੱਲ ਜੂਗਾ ਵੀ ਪਹਿਲਾਂ ਪਹਿਲਾਂ ਤੁਹਾਨੂੰ ਮੈਂ ਦੱਸਦੀ, ਪਹਿਲਾਂ ਮੈਂ ਨਾ ਥੋੜ੍ਹਾ ਵੱਡਾ ਸਾਈਜ਼ ਮੰਗਾਇਆ ਸੀ, ਮੈਂ ਵੇਖਣਾ ਚਾਹੁੰਦੀ ਸੀ ਭਲਾ, ਕਿਉਂਕਿ ਵੀ ਵੱਡੇ ਸਾਈਜ਼ ਇਹਨੂੰ ਮਤਲਬ ਹੁਣ ਜਿੱਦਾਂ ਇਹਨੇ ਸਿਕਸ ਮੰਥ ਜਿਹੜਾ ਕੰਪਲੀਟ ਕੰਪਲੀਟ ਹੋ ਜਾਣਾ ਵਾ ਥੋੜ੍ਹੇ ਚਿਰ ਤੱਕ ਹੀ, ਤੇ ਮੈਂ ਸੋਚ ਰਹੀ ਕਿ ਚੱਲ ਵੱਡਾ ਸਾਈਜ਼ ਮੰਗਵਾਉਂਦੀ ਹਾਂ, ਤੇ ਉਹ ਪਰ ਇਹਨੂੰ ਬਹੁਤ ਵੱਡਾ ਸੀ ਅਜੇ, ਤੇ ਮੈਂ ਕਿਹਾ ਪਾਉਣਾ ਤੇ ਆਪਾਂ ਹੋਣਾ, ਤੇ ਇਸ ਕਰਕੇ ਫਿਰ ਮੈਂ ਉਹ ਵਾਪਸ ਕਰ ਦਿੱਤੇ ਤੇ ਉਹਦਾ ਰਿਫੰਡ ਆ ਗਿਆ ਸੀ। ਇਹ ਫਿਰ ਮੈਂ ਦੁਬਾਰਾ ਔਡਰ ਪਾਇਆ ਤੇ ਫਿਰ ਇਹ ਹੁਣ ਜਿਹੜੇ ਦੁਬਾਰਾ ਮੰਗਾਏ ਆ ਤੇ ਪੂਰੇ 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 ਜੋ ਜਿਸ ਹਿਸਾਬ ਨਾਲ ਇਹਦੀ ਹੁਣ ਨੀਡ ਆ ਨਾ ਇਹਨੂੰ ਕੱਪੜਿਆਂ ਦੀ, ਜਿਸ ਹਿਸਾਬ ਨਾਲ ਇਹਦਾ ਸਾਈਜ਼ ਆ ਨਾ, ਇਹਨੂੰ ਪਰਫੈਕਟ ਆ। ਜਿਹੜੇ ਕੱਪੜੇ ਅਜੇ ਫਿਲਹਾਲ ਪਾਉਂਦੀ ਆ ਨਾ, ਉਹ ਉਸ ਸਾਈਜ਼ ਦੇ ਹੀ ਮੰਗਾਏ ਸੀ। ਚਲੋ ਕੋਈ ਨਹੀਂ, ਜਦੋਂ ਸਿਕਸ ਮੰਥ ਕੰਪਲੀਟ ਹੋਣੇ ਉਦੋਂ ਫਿਰ ਸਿਕਸ ਟੂ ਨਾਈਨ ਮੰਥ ਵਾਲੇ ਜਿਹੜੇ ਕੱਪੜੇ ਹੁੰਦੇ ਆ ਉਹ ਔਡਰ ਕਰੂੰਗੀ। ਫਿਲਹਾਲ ਤਾਂ ਚਲੋ ਇਹ ਅਜੇ ਚੱਲਣੇ ਆ ਅਜੇ ਇਹਦੇ ਵਧੀਆ ਤਰੀਕੇ ਨਾਲ, ਤੇ ਇਹ ਇਬਾਦਤ ਪਾਉਗੀ ਅਜੇ, ਹਨਾ ਇਬਾਦਤ? ਇਹ ਹੁਣ ਮੈਂ ਵਾਸ਼ ਕਰ ਦਿੰਨੀ ਆ ਪਹਿਲਾਂ, ਵਾਸ਼ ਕਰਕੇ ਤੇ ਵਾਸ਼ ਕਰਕੇ ਸੁਕਾ ਸਕੂ ਕੇ ਚੰਗੀ ਤਰ੍ਹਾਂ ਫਿਰ ਪਾਵਾਂਗੇ ਆਪਾਂ। ਆਪਾਂ ਵਾਸ਼ ਕਰਕੇ ਹੀ ਪਾਉਂਦੇ ਹੁੰਦੇ, ਉੱਦਾਂ ਨਹੀਂ ਪਾਉਂਦੇ ਆਪਾਂ। ਓਏ ਹੋਏ ਓਏ ਹੋਏ ਓਏ, ਕੀ ਕੀ ਕਹਿਣਾ ਦੱਸੋ, ਦੱਸੋ ਕੀ ਕਹਿਣਾ, ਦੱਸ ਦੋ। ਪੂਰਾ ਉੱਪਰ ਫੋਨ ਵੱਲ ਦੇਖਦੀ ਆ, ਕੈਮਰੇ ਵੱਲ ਵੀ ਬੈਕ ਸਾਈਡ ਤੋਂ ਵੀ ਮੰਮਾ ਕੀ ਕਹਿੰਦੇ ਪਏ ਨੇ। ਹਾਂਜੀ ਹਾਂਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਬੋਲ ਦੋ ਵਾਹਿਗੁਰੂ ਸਤਿਨਾਮ। ਹੁਣ ਮੈਂ ਇਬਾਦਤ ਦੇ ਨਾਲ ਖੇਡ ਲਵਾਂ, ਸਾਢੇ ਤਿੰਨ ਹੋ ਗਏ ਆ ਤੇ ਇਬਾਦਤ ਹੁਣ ਚਾਹੁੰਦੀ ਹੈ ਕਿ ਮੈਂ ਖੇਲਾਂ, ਹੈ ਨਾ ਇਬਾਦਤ? ਖੇਲਣਾ ਨਾ ਹੁਣ? ਸੋਹਣਾ ਖੇਲੂਗਾ ਹੁਣ ਮੇਰਾ। ਹੁਣ ਇਬਾਦਤ ਦੇ ਨਾਲ ਥੋੜਾ ਚਿਰ ਖੇਡ ਲਈਏ ਤੇ ਫਿਰ ਉਹਨੇ ਚਲੋ ਫਿਰ ਸ਼ਾਮਾਂ ਦਾ ਟਾਈਮ ਹੋ ਜਾਣਾ, ਫਿਰ ਚਾਹ ਚੂਹ ਬਣਾਵਾਂਗੇ। ਤੇ ਅੱਜ ਸ਼ਿੱਪੀ ਨੂੰ ਹੀ ਵਲੌਗ ਦੇ ਵਿੱਚ ਉਹਨਾਂ ਕੀ ਲਿਆ ਵਾ ਜਦੋਂ ਮੈਂ ਅੰਦਰ ਦੇਣ ਗਈ ਸੀ ਫਰੂਟ, ਕਿਉਂਕਿ ਅੱਜ ਆਪਾਂ ਇੱਕ ਦੂਸਰੇ ਨਾਲ ਨਹੀਂ ਬੋਲ ਰਹੇ ਤੇ ਅੱਜ ਇਸ ਕਰਕੇ ਮੈਂ ਹੀ ਵਲੌਗ ਬਣਾ ਰਹੀ ਹਾਂ। ਇਬਾਦਤ ਦੇ ਨਾਲ ਮੈਂ ਅੱਜ ਪੂਰਾ ਦਿਨ ਟਾਈਮ ਸਪੈਂਡ ਕਰਨਾ। ਅਸੀਂ ਅੱਜ ਮਾਵਾਂ ਧੀਆਂ ਨੇ ਬਾਈਕਾਟ ਕੀਤਾ ਹੋਇਆ ਵਾ JEONA ਨਾਲ।
ਚਲੋ ਸੁਲ੍ਹਾ ਤੇ ਹੋ ਹੀ ਜਾਂਦੀ ਆ, ਬਟ ਫਿਲਹਾਲ ਲਈ ਅਸੀਂ ਬਾਈਕਾਟ ਕੀਤਾ ਹੋਇਆ, ਅਸੀਂ ਨਹੀਂ ਬੋਲਣਾ ਪਾਪਾ ਪਾਪਾ ਨਾਲ, ਹਨਾ ਇਬਾਦਤ? ਮੰਮਾ ਵੱਲ ਦਾ ਨਾ ਇਬਾਦਤ, ਪਾਪਾ ਵੱਲ ਦਾ ਨਹੀਂ ਆ, ਮੰਮੀ ਵੱਲ ਦਾ। ਮੰਮਾ ਵੱਲ ਦਾ ਹੀ ਨਹੀਂ ਮੇਰਾ ਚੋਨਾ, ਕਿ ਮੰਮਾ ਵੱਲ ਦਾ ਹੈ? ਕਿਹਦੇ ਵੱਲ ਦਾ ਦੱਸ ਦੇ। ਜਦੋਂ ਇਹ ਵੱਡੀ ਹੋਇਆ ਕਰੂਗੀ, ਅਸੀਂ ਇਹਨੂੰ ਜਿੱਦਾਂ ਮੰਨ ਲਓ ਪੁੱਛਦੇ ਆ ਨਾ ਕੁਐਸਚਨ, ਤੈਨੂੰ ਮੰਮਾ ਵੱਲ ਦਾ ਹੈ ਕਿ ਪਾਪਾ ਵੱਲ ਦਾ ਹੈ, ਹਨਾ? ਬੱਚੇ ਸਾਨੂੰ ਵੀ ਮਜ਼ਾ ਆਉਂਦਾ ਇਹੋ ਜਿਹੀਆਂ ਚੀਜ਼ਾਂ ਪੁੱਛਣ ਦਾ, ਸਾਨੂੰ ਵੀ ਵਧੀਆ ਲੱਗਦਾ। ਪਤਾ ਨਹੀਂ ਕਦੋਂ ਹਾਂ ਬੋਲਣਾ ਸ਼ੁਰੂ ਕਰੂਗੀ ਮੇਰੀ ਗੁੱਗੜੀ ਜੀ। ਹੈਂ ਸੋਨੇ, ਕੀ ਬੋਲੇਗਾ ਪਹਿਲਾਂ, ਮੰਮਾ ਬੋਲੇਗਾ ਕਿ ਪਾਪਾ ਬੋਲੇਗਾ? ਬਾਕੀ ਸੱਚ ਮੈਨੂੰ ਯਾਦ ਆ ਗਿਆ, ਨਹੀਂ ਇਬਾਦਤ ਨੇ ਮੇਰਾ ਕੜਾ ਫੜਿਆ ਸੀ ਤੇ ਮੈਨੂੰ ਯਾਦ ਆ ਗਈ ਗੱਲ। ਤੁਸੀਂ ਮਤਲਬ ਕਾਫੀ ਜਾਣਿਆਂ ਨੇ ਕਿਹਾ ਕਿ ਇਬਾਦਤ ਨੂੰ ਤੁਸੀਂ ਕੜਾ ਕਿਉਂ ਨਹੀਂ ਪਾਉਂਦੇ। ਕੜੇ ਮੈਂ ਦੋ ਤਿੰਨ ਵਾਰੀ ਸਿੰਘ ਸ਼ਹੀਦਾਂ ਸਾਹਿਬ ਤੋਂ ਵੀ ਲੈ ਕੇ ਆਈ ਹਾਂ, ਕਿਉਂਕਿ ਸਾਈਜ਼ ਪਹਿਲਾਂ ਇੱਕ ਵਾਰੀ ਛੋਟਾ ਵੱਡਾ ਹੋ ਜਾਂਦਾ ਸੀ। ਇੱਕ ਵਾਰੀ ਮੰਮੀ ਵੀ ਲੈ ਕੇ ਆਏ ਸੀ ਕੜਾ। ਇੱਕ ਜਿਹੜੇ ਚਾਂਦੀ ਦੇ ਕੜੇ ਆ ਇਹਦੀ ਅ, ਅਨੂ ਮਾਸੀ ਨੇ ਦਿੱਤੇ ਆ, ਚਾਂਦੀ ਦੇ ਜੋ ਛਣਕਣਿਆਂ ਵਾਲੇ ਇਹਦੀ ਦਾਦੀ ਨੇ ਦਿੱਤੇ ਨੇ, ਇੱਕ ਚਾ ਇੱਕ ਚਾਂਦ ਮੋਤੀਆਂ ਜਿਹੇ ਵਾਲੇ ਨੇ ਉਹ ਇਹਦੇ ਅ, ਤਾਈ ਜੀ ਨੇ ਦਿੱਤੇ ਨੇ। ਕੜੇ ਇਹਦੇ ਕੋਲ ਬਹੁਤ ਨੇ। ਪਤਾ ਕਿਉਂ ਨਹੀਂ ਪਾਉਂਦੇ? ਇਹ ਨਾ ਰਾਤ ਨੂੰ ਸੁੱਤੀ ਪਈ ਜਾਂ ਸੁੱਤੀ ਅ, ਮਤਲਬ ਉੱਠਦੀ ਆ, ਵੈਸੇ ਹੀ ਇਹ ਆਪਣੇ ਅੱਖਾਂ ਦੇ ਉੱਤੇ ਨਾ ਹੱਥ ਬਹੁਤ ਜ਼ਿਆਦਾ ਮਲਦੀ, ਮੂੰਹ ਦੇ ਉੱਤੇ ਹੱਥ ਇੰਨੇ ਜ਼ਿਆਦਾ ਮਲਦੀ ਆ ਨਾ, ਮਤਲਬ ਤਾਂ ਹੀ ਤੇ ਨਹੁੰ ਮਾਰ ਲੈਂਦੀ ਆ, ਬਹੁਤ ਜ਼ਿਆਦਾ ਮਲਦੀ ਆ ਆਪਣੇ ਆਪ ਨੂੰ ਮੂੰਹ ਦੇ ਉੱਤੇ ਹੱਥਾਂ ਨਾਲ। ਤਾਂ ਇਸ ਕਰਕੇ ਇਹ ਡਰਦੇ ਮਾਰੇ ਨਹੀਂ ਪਾਉਂਦੀ, ਕਿਉਂਕਿ ਇਹ ਮਾਰ ਲੈਂਦੀ। ਅਸੀਂ ਇੱਕ ਵਾਰੀ ਪਾਇਆ ਸੀ, ਇਹਨੇ ਮਾਰ ਲਿਆ ਸੀ, ਜਿਹਦੇ ਕਰਕੇ ਅਸੀਂ ਅਜੇ ਛੋਟੀ ਆ, ਮੈਂ ਸੋਚਦੀ ਥੋੜ੍ਹੇ ਜਿਹੇ ਜਦੋਂ ਇਹ ਆਪਣੇ ਮੂੰਹ ਦੇ ਉੱਤੇ ਹੱਥ ਮਾਰਨੇ ਉਹ ਹਟ ਜੂਗੀ ਨਾ, ਤੇ ਫਿਰ ਅਸੀਂ ਪਾਵਾਂਗੇ। ਐਡੀ ਗੱਲ ਨਹੀਂ ਕਿ ਆਪਾਂ ਕੜਾ ਨਹੀਂ ਪਾਵਾਂਗੇ, ਪਾਵਾਂਗੇ। ਮੈਨੂੰ ਪਤਾ ਤੁਸੀਂ ਸਾਰੇ ਪਿਆਰ ਨਾਲ ਕਹਿੰਦੇ ਹੋ, ਪਰ ਪਾਵਾਂਗੇ ਕੜਾ ਆਪਾਂ। ਕਦੋਂ ਮੂੰਹ ਦੇ ਉੱਤੇ ਹੱਥ ਰਗੜਨੇ ਹਟੋਗੇ, ਦੱਸੋ ਮੈਨੂੰ? ਇੰਨੀ ਜ਼ੋਰ ਦੀ ਮੂੰਹ ਦੇ ਉੱਤੇ ਹੱਥ ਰਗੜਦੀ ਆ ਨਾ। ਹਾਏ ਦੇਖੀ ਖੇਡਣ ਨੂੰ ਕਰਦੀ ਆ। ਖੇਡੀਆਂ ਕਰਨੀਆਂ ਹੁਣ ਹੈ, ਖੇਡੀਆਂ ਕਰਨੇ ਸੀ। ਹੁਣ ਮੂੰਹ 'ਚ ਹੱਥ ਪਾਊਗੀ ਪਹਿਲਾਂ। ਵੇਖਿਆ ਗੰਦਾ ਬੇਬੀ, ਇਹ ਗੰਦਾ ਬੇਬੀ ਆ।
ਆਜੋ।
ਓ ਘੁੰਮੀ ਘਰ ਆਇਆ ਸੀ ਇਬਾਦਤ। ਓਏ ਸੋਹਣਾ ਘੁੰਮੀ ਘਰ ਆਇਆ ਸੀ ਬਾਹਰ। ਓਏ ਵਾਓ, ਫੇਰ ਜਾਣਾ ਬਾਹਰ ਹੈ? ਫੇਰ ਬਾਹਰ ਜਾਣਾ ਵਾ? ਮਨ ਕਰ ਰਿਹਾ ਫੇਰ ਜਾਣ ਨੂੰ? ਚੱਲ ਬਸ ਹੁਣ ਕੱਲ ਜਾਵਾਂਗੇ। ਕੱਲ ਠੀਕ ਆ, ਹੁਣ ਰਾਤ ਪੈ ਗਈ ਨਾ ਜ਼ਿਆਦਾ।
ਨਾ ਨਾ, ਹੁਣ ਨਹੀਂ ਜਾਣਾ, ਮੱਛਰ ਨੇ ਆ, ਮੱਛਰ ਆ ਗਏ ਨੇ ਬਾਹਰ।
ਚਲੋ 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 ਚਲੋ।
ਚਲੋ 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 ਚਲੋ, ਆਜੋ। ਨਵੇਂ ਕੱਪੜੇ ਪਾਈ ਪਿਆ ਇਬਾਦਤ, ਇਬਾਦਤ।
ਆਪਾਂ ਨਹੀਂ ਬੋਲਣਾ ਪਾਪਾ ਤੁਹਾਡੇ ਨਾਲ,
ਇਹ ਮਾਵਾਂ ਧੀਆਂ ਕਦੋਂ ਤੱਕ ਰੁੱਸੀਆਂ ਰਹੋਗੀਆਂ?
ਬਾਈਕਾਟ ਕੀਤਾ ਹੈ ਪਾਪਾ ਆਪਾਂ ਆ ਤੁਹਾਡੇ ਨਾਲ।
ਓ ਹੈਲੋ, ਛੋਟੀ ਨੂਨੀ, ਵੱਡੀ ਨੂਨੀ।
ਨਹੀਂ ਬੋਲਣਾ ਪਾਪਾ, ਨਹੀਂ ਬੋਲਣਾ ਤੇ ਸਮਾਈਲ ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ
ਹਾਂਜੀ। ਹਾਂਜੀ, ਅਸੀਂ ਤਾਂ ਦਿਆਂਗੇ ਸਮਾਈਲ। ਕਦੋਂ ਤੱਕ ਰੁੱਸੀਆਂ ਰਹੋਗੀਆਂ ਮਾਵਾਂ ਧੀਆਂ?
ਜਦ ਤੱਕ ਬਾਹਰ ਨਹੀਂ ਲੈ ਕੇ ਜਾਓਗੇ।
ਮਾਂ ਤਾਂ ਚਲੋ ਮੰਨਿਆ ਰੁੱਸਦੀ ਰੁੱਸਦੀ, ਅੱਜ ਇਬਾਦਤ ਨੂੰ ਵੀ ਰੁਸਾਤ ਹੈ।
ਹੂੰ
ਇਬਾਦਤ, ਤੁਸੀਂ ਤਾਂ ਆਜੋ, ਆਜੋ, ਆਜੋ।
ਤਾਂ ਨਹੀਂ ਪਾਪਾ, ਤੁਸੀਂ ਸਾਰੀ ਦਿਹਾੜੀ ਸਟੂਡੀਓ 'ਚ ਵੜੇ ਰਹਿੰਦੇ ਹੋ।
ਕੰਮ ਤਾਂ ਕਰਨਾ ਹੀ ਹੈ ਬੇਟੇ।
ਤਾਂ ਕੰਮ ਤਾਂ ਜ਼ਰੂਰੀ ਹੈ, ਤੇ ਨਾਲ ਸਾਨੂੰ ਵੀ ਤਾਂ ਘੁਮਾਉਣਾ ਹੁੰਦਾ ਨਾ, ਨਾਲ ਥੋੜਾ ਬਹੁਤਾ ਬਾਹਰ ਅੰਦਰ ਲੈ ਜਾਂਦਾ ਬੰਦਾ।
ਲੈ ਜਾਂਗੇ ਬੇਟੇ, ਕੰਮ ਕਰ ਲਈਏ ਪਹਿਲਾਂ। ਜਿਨ੍ਹਾਂ ਦੇ ਕੰਮ ਕਰਨੇ ਨੇ ਬੇਟਾ, ਉਹ ਕੰਮ ਕਰਕੇ ਫਿਰ ਤੁਹਾਨੂੰ ਘੁਮਾਵਾਂਗਾ ਪੱਕਾ।
ਹੂੰ
ਤੁਹਾਨੂੰ ਪਹਾੜਾਂ 'ਚ ਘੁਮਾਉਣ ਲੈ ਜਾਣਾ, ਪਹਾੜਾਂ 'ਚ।
ਆਪਾਂ ਨੀ ਜਾਂਦੇ ਪਹਾੜਾਂ 'ਚ।
ਗਰਮੀਆਂ 'ਚ ਲੈ ਕੇ ਜਾਣਾ ਤੁਹਾਨੂੰ, ਗਰਮੀ ਛੁੱਟੀਆਂ 'ਚ। ਤੈਨੂੰ ਕਾਹਦੀ ਛੁੱਟੀਆਂ ਹੋਣੀ ਨਾਲੇ ਇਬਾਦਤ? ਐ ਮੇਰਾ ਚੋਨਾ।
ਕਹਿੰਦੇ ਨਹੀਂ ਬੋਲਣਾ ਪਾਪਾ, ਮੈਂ ਕੱਲ ਦੀ ਨਾਰਾਜ਼ ਆ ਤੁਹਾਡੇ ਤੋਂ, ਅੱਜ ਅਗਲਾ ਦਿਨ ਜਾ ਹੋ ਗਿਆ।
ਨਾ। ਨਾ, ਕੋਈ ਨਾਰਾਜ਼ ਨਹੀਂ। ਚਲ ਤੁਹਾਨੂੰ ਅੱਜ ਦੋਨਾਂ ਨੂੰ ਘੁਮਾ ਲਿਆ ਨਾ ਬਾਹਰ। ਮੌਸਮ ਵੀ ਬਹੁਤ ਸੋਹਣਾ ਬਾਹਰ। ਚਲੀਏ ਫਿਰ ਘੁੰਮਣ ਬਾਬੂ? ਥੋੜ੍ਹਾ ਜਿਹਾ ਕੰਮ ਕਰ ਲਓ ਬਸ। ਕੀ ਕਰੀਏ ਭਰਾਵੋ, ਕੰਮ ਹੀ ਬੜੇ ਹੁੰਦੇ ਨੇ, ਹੁਣ ਕੰਮ ਤਾਂ ਕਰਨਾ, ਸੀਜ਼ਨ ਚੱਲ ਰਿਹਾ। ਮੈਂ ਪਿਛਲੇ ਵਲੋਗ ਵਿੱਚ, ਸਾਡਾ ਸੀਜ਼ਨ ਹੈ ਜੀ, ਕੰਮ ਕਰਨਾ ਜ਼ਰੂਰੀ। ਜਿਵੇਂ ਆੜ੍ਹਤੀਆਂ ਦਾ ਸੀਜ਼ਨ ਚੱਲ ਰਿਹਾ, ਮੈਂ ਟੂਰਿਸਟ ਵਾਲਿਆਂ, ਟੂਰਿਸਟ ਵੀਜ਼ੇ ਵਾਲਿਆਂ ਦਾ ਸੀਜ਼ਨ ਚੱਲ ਰਿਹਾ। ਟਰੈਵਲ ਬਹੁਤ ਦੁਨੀਆ ਕਰ ਰਹੀ ਹੈ, ਟਿਕਟਾਂ ਕਿਸੇ ਦੀਆਂ, ਕਿਸੇ ਦੀਆਂ ਹੋਟਲ ਬੁਕਿੰਗਸ ਕਰ ਰਹੇ, ਕਿਸੇ ਦੇ ਪੈਕੇਜ ਬਣ ਰਹੇ ਨੇ, ਕਿਸੇ ਦੇ ਵੀਜ਼ੇ ਅਪਲਾਈ ਹੋ ਰਹੇ ਨੇ, ਮਤਲਬ ਉਹਦੇ 'ਚ ਬਿਜ਼ੀ ਹਾਂ। ਇਹ ਆਪਣੀ ਥਾਂ 'ਤੇ ਤਾਂ ਬਿਲਕੁਲ ਠੀਕ ਨੇ ਮਾਵਾਂ ਧੀਆਂ ਦੋਨੋਂ, ਕਿਉਂਕਿ ਬਹੁਤ ਚਿਰ ਹੋ ਗਿਆ ਸਾਨੂੰ ਬਾਹਰ ਗਏ ਨੂੰ। ਜੇ ਕਿਤੇ ਬਾਹਰ ਜਾਂਦੇ ਹਾਂ ਤਾਂ ਉਹ ਕੰਮ ਲਈ ਜਾਂਦੇ ਹਾਂ ਕਿਤੇ। ਉੱਧਰ ਰਾਜਪੁਰੇ ਗਏ ਸੀ, ਕੰਮ ਲਈ ਗਏ ਸੀ। ਤਾਂ ਮਤਲਬ ਇੰਜੋਇਮੈਂਟ ਥੋੜ੍ਹਾ ਜਿਹਾ ਖਤਮ ਹੋਇਆ ਪਿਆ ਲਾਈਫ ਦੇ ਵਿੱਚ, ਨੋ ਡਾਊਟ। ਚਲੋ ਅੱਜ ਮੈਂ ਕੋਸ਼ਿਸ਼ ਕਰਦਾ ਟਾਈਮ ਕੱਢ ਕੇ ਇਹਨਾਂ ਨੂੰ ਬਾਹਰ ਲੈ ਕੇ ਜਾਣ ਦੀ। ਇਹਨਾਂ ਨੂੰ ਮੈਂ ਮਨਾ ਲੈਂਦਾ, ਅਗਲੇ ਵਲੋਗ ਵਿੱਚ ਖੁਸ਼ ਹੋ ਕੇ ਤੁਹਾਨੂੰ ਦੋਨੋਂ ਜਣੇ ਦੱਸਣਗੇ। ਯਾਰ ਖੁਸ਼ ਹੋ ਰਹੀ ਹੈ।
ਹੁਣ ਖੁਸ਼ ਥੋੜੀ।
ਦਿਓ ਮੈਨੂੰ ਇਜਾਜ਼ਤ, Bye bye.
Bye bye.
Bye bye.